ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪੂਰਨ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ, ਜਿਨ੍ਹਾਂ ਨੇ ਸਮਾਜ ਨੂੰ, ਸਾਡੀ ਸਿੱਖ ਕੌਮ ਨੂੰ ਬਹੁਤ ਹੀ ਅਨਮੋਲ ਹੀਰੇ ਜਿਹੜੇ ਸਾਡੇ ਬਾਬਾ ਜੀ ਨੇ ਧੁਲੀਆਂ ਤੋਂ ਆਏ ਨੇ, ਬਾਬਾ ਦਾਰਾ ਸਿੰਘ ਜੀ ਇਹਨਾਂ ਦੇ ਸੁਪੁੱਤਰ ਨੇ, ਬਹੁਤ ਹੀ ਸੇਵਾ ਕਰ ਰਹੇ ਨੇ। ਅੱਜ ਉਹਨਾਂ ਦਾ ਜਿਹੜਾ ਹੈਗਾ ਅਕਾਲ ਚਲਾਣਾ ਹੋ ਗਿਆ ਸੀ ਕੱਲ੍ਹ। ਅੱਜ ਉਹਨਾਂ ਦੀ ਜਿਹੜੀ ਅੰਤਿਮ ਯਾਤਰਾ ਜਿਹੜੀ ਸ੍ਰੀ ਮਸਤੂਆਣਾ ਸਾਹਿਬ ਤੋਂ ਜਾਏਗੀ ਪਹਿਲਾਂ, ਉਸ ਤੋਂ ਬਾਅਦ ਪਿੰਡ ਉਹਨਾਂ ਦਾ ਕਿਲ੍ਹਾ ਹਕੀਮਾ, ਉੱਥੇ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਨੇ ਪੂਰੀਆਂ ਹੋਣੀਆਂ ਨੇ।
ਕਿਲ੍ਹਾ ਹਕੀਮਾ,
ਸੋ ਸਿੱਖ ਸੰਗਤ ਨੂੰ ਬੇਨਤੀ ਕਰਦੇ ਹਾਂ ਜ਼ਰੂਰ ਪਹੁੰਚਣ। ਸੋ ਦਰਸ਼ਨ ਕਰਨ ਯੋਗ ਸੀ ਪਿਤਾ ਜੀ, ਬਹੁਤ ਹੀ ਰੱਬ ਦਾ ਨਾਮ ਜਪਣ ਵਾਲੇ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਰ ਤੁਹਾਡੀ?
ਮੇਰਾ ਨਾਮ ਜਗਰਾਜ ਪੰਡੋਰੀ ਜੀ, ਮਿਊਨਿਸਪਲ ਕੌਂਸਲਰ ਲੰਮਾ।
ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਤਾ ਸਰਦਾਰ ਪੂਰਨ ਸਿੰਘ ਜੀ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਮਹਾਰਾਜ ਦੇ ਸਥਾਨਾਂ ਦੀ ਸੇਵਾ ਕੀਤੀ, ਉਹ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਹਨ। ਅੱਜ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਸਥਾਨ ਤੇ ਦਰਸ਼ਨ ਕਰਾ ਕੇ ਪਿੰਡ ਕਿਲ੍ਹਾ ਹਕੀਮਾ ਵਿਖੇ ਸੰਸਕਾਰ ਕੀਤਾ ਜਾਵੇਗਾ। ਉਹਨਾਂ ਨੇ ਸਾਰੀ ਉਮਰ ਗੁਰੂ ਘਰ ਦੀਆਂ ਸੇਵਾ ਕੀਤੀਆਂ ਅਤੇ ਗੁਰੂ ਪੰਥ ਦੀ ਸੇਵਾ ਕੀਤੀ। ਇਹ ਵਿਛੋੜਾ ਅਸੀਂ ਸਹਿਣਾ ਬੜਾ ਕਠਿਨ ਹੋਇਆ ਹੋਇਆ ਹੈ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਪੰਥ ਦੀਆਂ ਮਹਾਨ ਹਸਤੀਆਂ, ਸਿੰਘ ਸਾਹਿਬਾਨ, ਜਥੇਦਾਰ ਨਿਹਾਲ ਕਰਨਗੇ ਸਾਰੇ।
ਮਾਤਾ ਪ੍ਰਧਾਨ ਕੌਰ।
ਮਾਤਾ ਪ੍ਰਧਾਨ ਕੌਰ ਉੱਥੇ ਪਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।